ਤੂੰ ਕਾਹਦੀ ਚਿੰਤਾ ਕਰਦਾ ਹੈ? ਨਾਨਕ ਚਿੰਤਾ ਮਤ ਕਰੋ, ਮਤ ਕਰੋ। ਇੱਕ ਵਾਰੀ ਵਿਸ਼ਵਾਸ ਕਰ ਲੈ ਭਲਾ, ਇੱਕ ਵਾਰੀ ਭਰੋਸਾ ਕਰਕੇ ਵੇਖ, ਫਿਕਰ ਨਾ ਕਰ, ਤਗੜਾ ਹੋ। ਕਿੱਡਾ ਹੌਸਲਾ ਹੈ ਜੀ ਇਸ ਸ਼ਬਦ ਦੇ ਅੰਦਰ, ਕਿੱਡਾ ਬਲ, ਕਿੰਨਾ ਹੌਸਲਾ ਦੇ ਰਹੇ ਆ ਮਹਾਰਾਜ। ਜਿਵੇਂ ਸਾਡੇ ਸਿਰ ਤੇ ਹੱਥ ਰੱਖ ਕੇ ਨਾ ਕਿਸੇ ਨੂੰ, ਬੰਦਾ ਮੰਜੇ ਤੇ ਪਿਆ ਹੋਵੇ, ਉਹ ਸਮਝ ਰਿਹਾ ਹੋਵੇ ਹੁਣ ਮੈਂ ਮਰਨ ਦੇ ਕਿਨਾਰੇ ਆ, ਹੁਣ ਮੇਰਾ ਕੋਈ ਚਾਰਾ ਨਹੀਂ, ਮੈਂ ਬੇਵੱਸ ਹਾਂ, ਹੁਣ ਮੈਂ ਸਭ ਪਾਸਿਆਂ ਤੋਂ ਆਸਾਂ ਲਾਹ ਬੈਠਾ, ਤੇ ਕੋਈ ਸਿਰ ਤੇ ਹੱਥ ਫੇਰ ਕੇ ਪਲੋਸ ਕੇ ਕਹੇ ਫਿਕਰ ਨਾ ਕਰ, ਤਗੜਾ ਹੋ। ਮਰਦੇ ਹੋਏ ਦੇ ਮੂੰਹ 'ਚ ਸਵਾਸ ਪੈ ਗਏ ਸਮਝ। ਇਹ ਸ਼ਬਦ ਇਦਾਂ ਮੈਨੂੰ ਲੱਗਦਾ ਜਿਵੇਂ ਮਰਦੇ ਹੋਏ ਨੂੰ ਆਕਸੀਜਨ ਮਿਲ ਗਈ ਹੋਵੇ। ਫਿਕਰ ਨਾ ਕਰ, ਤਗੜਾ ਹੋ, ਫਿਕਰ ਨਾ ਕਰ, ਨਾਨਕ ਚਿੰਤਾ ਮਤ ਕਰੋ। ਥਾਪੜਾ ਦੇ ਕੇ ਕਹਿੰਦੇ ਆ ਨਾ ਜੇ ਕੋਈ ਵੱਡਾ ਸਿਰ ਤੇ ਹੱਥ ਰੱਖ ਦੇ, ਤੇ ਫਿਕਰਾਂ 'ਚ ਘਿਰੇ ਹੋਏ ਨੂੰ ਪਿਓ ਸਿਰ ਤੇ ਹੱਥ ਰੱਖ ਕੇ ਕਹੇ ਫਿਕਰ ਨਾ ਕਰ, ਮੈਂ ਤੇਰੇ ਨਾਲ। ਤੇ ਸਿੱਖ ਵੀ ਤਗੜਾ ਹੋ ਕੇ ਕਹਿੰਦਾ ਵੀ ਹੁਣ ਮੈਨੂੰ ਫਿਕਰ ਨਹੀਂ, ਸੋ ਸਤਿਗੁਰ ਪਿਆਰਾ ਮੇਰੇ ਨਾਲ। ਚਿੰਤਾ ਤਿਸ ਹੀ ਹੈ।